ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਅੰਬ ਕੀ ਰੇਟ ਹੈ?
ਅੰਬ ਬਾਈ 100 ਰੁਪਏ ਕਿਲੋ।
ਕੇਲੇ ਬਾਈ?
ਕੇਲੇ 60 ਰੁਪਏ ਦਰਜਨ।
1 ਕਿਲੋ ਅੰਬ ਹੀ ਕਰ ਦਿਓ ਬਾਈ ਜੀ।
ਠੀਕ ਹੈ ਬਾਈ। ਹੋਰ ਕੀ ਲੈਣਾ ਬਾਈ?
ਹੋਰ ਬਾਈ ਬਸ।
ਲਓ ਜੀ।
ਕਿੰਨੇ ਰੁਪਏ ਬਾਈ ਜੀ?
100 ਰੁਪਏ ਹੋ ਗਏ ਬਾਈ।
ਉਹ ਬਾਈ ਜੀ, ਮੈਂ ਨਾ ਗੱਡੀ 'ਚ ਪਰਸ ਭੁੱਲ ਆਇਆ, ਤੇ ਆਹ ਤੁਸੀਂ ਰੱਖੋ, ਮੈਂ ਮੁੜਦਾ ਆਉਣਾ ਤੇ ਲੈ ਜਾਣਾ, ਠੀਕ ਹੈ?
ਉਹ ਕੋਈ ਗੱਲ ਨਹੀਂ ਬਾਈ, ਤੁਸੀਂ ਲੈ ਜਾਓ, ਕੋਈ ਨਾ, ਬਾਅਦ ਚ ਦੇ ਜਾਓ ਪੈਸੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੱਖ।
ਨਹੀਂ, ਲੈ ਜਾਓ ਬਾਈ ਤੁਸੀਂ।
ਚਲੋ ਠੀਕ।
ਉਹ ਤੇਰਾ ਦਿਮਾਗ ਖਰਾਬ ਹੈ?
ਕੀ ਹੋ ਗਿਆ ਬਈ?
ਉਹ ਤੂੰ ਚੱਕ ਕੇ ਉਹਨੂੰ ਅੰਬ ਫੜਾਤੇ। ਉਹ ਤੇਰਾ 100 ਰੁਪਈਆ ਵੀ ਗਿਆ ਤੇ ਤੇਰੇ ਅੰਬ ਵੀ ਗਏ। ਤੈਨੂੰ ਐਵੇਂ ਲੱਗਦਾ ਵੀ ਉਹ ਪੁੱਠਾ ਆਊਗਾ ਤੈਨੂੰ ਪੈਸੇ ਦੇਣ ਵਾਸਤੇ?
ਉਹ ਬਈ, ਹੁਣ ਕਿਸੇ ਦੇ ਮੂੰਹ ਤੇ ਥੋੜੀ ਲਿਖਿਆ ਹੁੰਦਾ ਅਗਲਾ ਪੁੱਠਾ ਆਊਗਾ ਕਿ ਨਹੀਂ ਆਊਗਾ। ਬਾਕੀ ਸ਼ਕਲੋਂ ਠੀਕ ਲੱਗਦਾ ਸੀ ਬੰਦਾ, ਆ ਜਾਊਗਾ ਯਾਰ।
ਉਹ ਭਰਾਵਾ, ਤੇਰਾ ਵਹਿਮ ਹੈ ਇਹ। ਅਸੀਂ ਰੋਜ਼ ਦੇਖਦੇ ਆਂ ਇਹੋ ਜਿਹੇ ਗਾਹਕਾਂ ਨੂੰ, ਇਹ ਨਹੀਂ ਪੁੱਠਾ ਮੁੜਦਾ ਹੁਣ।
ਚੱਲ ਆ ਗਿਆ ਤਾਂ ਠੀਕ ਹੈ ਬਈ, ਜੇ ਨਾ ਆਇਆ ਤਾਂ ਵੀ ਠੀਕ ਹੈ। ਖਾਣ ਵਾਲੀ ਚੀਜ਼ ਹੀ ਲੈ ਕੇ ਗਿਆ, ਕਿਸੇ ਦੇ ਤਾਂ ਮੂੰਹ 'ਚ ਹੀ ਪਊਗੀ ਨਾ, ਸਮਝ ਲਾਂਗੇ ਦਾਨ ਪੁੰਨ ਕਰਤਾ।
ਉਹ ਭਰਾਵਾ, ਲੋਕਾਂ ਦੇ ਭਲੇ ਕਰਦੇ ਰਹੋ, ਕਦੇ ਆਪਣੇ ਵੱਲ ਨਾ ਸੋਚੋ।
ਉਹ ਕੋਈ ਨਾ ਬਾਈ ਯਾਰ।
ਬਾਈ, ਆਹ ਤੁਹਾਡਾ ਫੋਨ ਹੈ?
ਯਾਰ।
ਕਿਸੇ ਦਾ ਫੋਨ ਰਹਿ ਗਿਆ।
ਯਾਰ, ਇਹ ਤਾਂ ਉਸੇ ਬਾਈ ਦਾ ਫੋਨ ਰਹਿ ਗਿਆ ਜਿਹੜਾ ਹੁਣੇ ਅੰਬ ਲੈ ਕੇ ਗਿਆ ਆਪਣੇ ਤੋਂ।
ਓਰੇ ਦਿਖਾ ਤਾਂ। ਉਹ ਬੱਲੇ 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 ਬੱਲੇ। ਉਹ ਤੈਨੂੰ ਪਤਾ, ਬੜਾ ਮਹਿੰਗਾ ਫੋਨ ਹੈ ਇਹ, ਪੂਰਾ ਲੱਖ ਰੁਪਏ ਦਾ ਫੋਨ ਹੈ। ਤੂੰ ਇੱਕ ਕੰਮ ਕਰ, ਤੂੰ ਇਹਦਾ ਸੁੱਚ ਕਰ ਬੰਦ ਤੇ ਆਪਦੇ ਕੋਲ ਰੱਖ ਲੈ।
ਉਹ ਨਾ ਯਾਰ ਬਾਈ, ਉਹ ਆ ਜਾਊਗਾ ਬਾਈ, 100 ਰੁਪਇਆ ਦੇ ਜਾਊਗਾ ਆਪਾਂ ਨੂੰ, ਆਪਾਂ ਅਗਲੇ ਦਾ ਫੋਨ ਦੇ ਦਾਂਗੇ ਉਹਨੂੰ।
ਉਹ ਭਲਿਆ ਮਾਨਸਾ, ਤੈਨੂੰ ਕੀ ਲੱਗਦਾ ਉਹ ਤੇਰੇ 100 ਰੁਪਏ ਵਾਪਸ ਦੇਣ ਵਾਸਤੇ ਆਊਗਾ? ਓਏ, ਉਹ ਤਾਂ ਆਪਦਾ ਫੋਨ ਲੈਣ ਵਾਸਤੇ ਵਾਪਸ ਆਊਗਾ ਯਾਰ। ਉਹ ਪਾਗਲਾ, ਤੈਨੂੰ ਪਤਾ ਨਹੀਂ, ਇਹ ਫੋਨ ਜੇ ਤੂੰ ਚੋਰ ਬਾਜ਼ਾਰ ਜਾ ਕੇ ਵੀ ਵੇਚੇ ਨਾ, ਤੇ ਪੂਰਾ 20-30 ਹਜ਼ਾਰ ਰੁਪਏ ਦਾ ਫੋਨ ਵਿਕਦਾ ਇਹ, ਤੇ ਉਹ ਤੂੰ ਆਪਦੇ ਕੋਲ ਰੱਖ ਲਈਂ।
ਚੱਲ ਜੋ ਵੀ ਆ ਯਾਰ ਬਾਈ, ਆਪਾਂ ਨੂੰ ਆਪਣੇ 100 ਰੁਪਏ ਦਾ ਹੀ ਮਤਲਬ ਆ, ਨਾਲੇ ਐਡੀ ਮਹਿੰਗੀ ਚੀਜ਼ ਆ ਅਗਲੇ ਦੀ, ਆਪਣਾ ਹੱਕ ਥੋੜੀ ਐ ਤੇ।
ਆ ਲੈ ਫੜ, ਸੁੱਚ ਬੰਦ ਕਰਕੇ ਤਾਂ ਆਪਦੇ ਕੋਲ ਰੱਖ ਲੈ।